ਇਹ ਤੁਹਾਡੇ ਨਹੀਂ ਹੈ, ਨਹੀਂ ਸਾਈਡ ਤੇ ਯਾਰ। ਹੈ ਜੀ। ਦੁਬਾਰਾ ਬਣਾਓ ਜਾਂ ਦੁਬਾਰਾ ਚਾਲੂ ਕਰ ਦੇ। ਤੋੜਿਆ ਔਰ ਤੋੜ ਕੇ ਅੰਦਰੋਂ ਪੈਸੇ ਪੂਸੇ ਸਾਰੇ ਇਕੱਠੇ ਕਰਕੇ ਬਹਿ ਗਿਆ ਔਰ ਬਰਨਰ ਬੁਰਨਰ ਭੱਠੀਆਂ ਦੇ ਉਹ ਚੱਕ ਲਏ, ਤਾਰਾਂ ਇਕੱਠੀਆਂ ਕਰ ਲਈਆਂ। ਬਸ ਇਹ ਇਕੱਠਾ ਹੀ ਕਰਕੇ ਤੁਰਨ ਵਾਲਾ ਸੀ, ਜਾਨੂੰ ਇਹ ਫੜ ਹੋ ਗਿਆ।
ਚੱਲ ਚੱਲ ਪਰੇ। ਉਹ ਇਹਨੂੰ ਓਰੀਓ।
ਇਹ ਪ੍ਰਵਾਸੀ ਆ ਜੀ, ਇਹ ਪ੍ਰਵਾਸੀ ਬੰਦਾ ਆ ਔਰ ਹੁਣ ਆਪਣਾ ਨਾਂ ਨਹੀਂ ਦੱਸਦਾ। ਪਹਿਲੋਂ ਕਹਿੰਦਾ ਮੇਰੇ ਮਾਪੇ ਹੈ ਹੀ ਨਹੀਂ।
ਹਿਮਾਂਸ਼ੂ।
ਹਾਂਜੀ ਬਾਬਾ ਜੀ, ਇੱਕ ਰਾਤੀ ਚੋਰੀ ਤੁਹਾਡੇ ਦੁਕਾਨ ਤੇ ਹੋਈ ਆ ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਅਸੀਂ ਰਾਤੀ 7:30 ਵਜੇ ਦੁਕਾਨ ਸੰਭਾਲ ਕੇ ਚਲੇ ਗਏ। ਅਸੀਂ ਆਪਣੇ ਰਿਸ਼ਤੇਦਾਰਾਂ ਚਲੇ ਗਏ, ਉੱਥੇ ਫਤਿਹਗੜ੍ਹ ਜਾਣਾ ਸੀਗਾ, ਅਸੀਂ ਉੱਥੇ ਚਲੇ ਗਏ ਤੇ ਜਦ ਉੱਥੇ ਗਏ ਤਾਂ ਸਾਨੂੰ 9:30 ਚੌਂਕੀਦਾਰ ਦਾ ਫੋਨ ਆਇਆ। ਕਹਿੰਦੇ ਉਹਦਾ ਚੌਂਕੀਦਾਰ ਦਾ ਪਿੱਛੇ ਕਮਰਾ ਸੀ। ਉਹ ਜਦ ਉਹਨੇ ਦੇਖਿਆ ਤਾਂ ਉਹਦੇ ਕਮਰੇ ਦਾ ਦਰਵਾਜ਼ਾ ਤੋੜਿਆ ਹੋਇਆ ਸੀਗਾ ਤੇ ਜਦ ਉਹਨੇ ਦੇਖਿਆ ਵੀ ਸਾਡਾ ਵੀ ਸਮਾਨ ਸਾਰਾ ਖਿਲਾਰਿਆ ਸੀਗਾ, ਵੀ ਉਹਨੇ ਪੈਸੇ ਬਾਹਰ ਕੱਢੇ ਹੋਏ ਸੀਗੇ, ਭੱਠੀਆਂ ਦੇ ਬਰਨਰ, ਤਾਰਾਂ ਕੱਢੀਆਂ ਸੀਗੀਆਂ, ਹੋਰ ਸਾਡੇ ਉਸ ਟਾਂਕੇ ਲਾਉਣਾ ਸੋਲਡਰ ਸੀ, ਉਹ ਸਾਰਾ ਕੁਝ ਉਹਨੇ ਬਾਹਰ ਕੱਢ ਕੇ ਰੱਖਿਆ ਸੀ। ਤੇ ਉਹ ਅਸੀਂ ਤਾਂ ਉਹਨੇ ਸਾਨੂੰ ਕਿਹਾ ਵੀ ਇੱਦਾਂ ਦਾ ਕਰਕੇ ਵੀ ਤੁਹਾਡਾ ਸਮਾਨ ਕੱਢਿਆ, ਮੈਂ ਬੰਦਾ ਪਹਿਲਾਂ ਦਿਸਿਆ ਨਹੀਂ, ਵੀ ਜਦੋਂ ਬਾਅਦ ਚ ਟਾਰਚ ਮਾਰ ਕੇ ਦੇਖਿਆ ਤਾਂ ਤੁਹਾਡੇ ਕਾਊਂਟਰ ਦੇ ਅੰਦਰ ਲੁਕਿਆ ਸੀਗਾ। ਫਿਰ ਬਾਅਦ ਚ ਅਸੀਂ ਜਦੋਂ ਉਹਨੇ ਟਾਰਚ ਮਾਰ ਕੇ ਦੇਖਿਆ ਤਾਂ ਬੰਦਾ ਉਹਨੇ ਫੜ ਲਿਆ, ਸਾਨੂੰ ਫੋਨ ਕੀਤਾ 9:30 ਵਜੇ।
ਕਿੰਨੇ ਕੁ ਸਾਲ ਦਾ ਸੀ ਉਹ?
ਉਹ ਸੀਗਾ ਜੀ ਤੇ 14 ਕੁ ਸਾਲ ਦਾ, ਪ੍ਰਵਾਸੀਆਂ ਦਾ ਮੁੰਡਾ ਸੀਗਾ ਜੀ, 14 ਸਾਲ ਦਾ ਸੀਗਾ। ਤੇ ਜਦ ਫਿਰ ਉਹਨੇ ਸਾਨੂੰ ਦੱਸਿਆ, ਅਸੀਂ ਉੱਥੋਂ 9:30 ਵਜੇ ਆ ਗਏ, 9:45 ਵਜੇ ਆ ਕੇ ਉਹਨੂੰ ਦੇਖਿਆ ਤੇ ਉਹਨੂੰ ਪੁੱਛਿਆ ਤੇ ਉਹ ਕੁਛ ਨਾ ਦੱਸੇ। ਅਸੀਂ ਕਿਹਾ ਤੇਰੇ ਮਾਪੇ ਕਿੱਥੇ ਰਹਿੰਦੇ ਆ? ਕਹਿੰਦਾ ਮੇਰੇ ਮਾਪੇ ਮਰ ਗਏ, ਹੈ ਹੀ ਨਹੀਂ। ਤੇ ਉਹ ਬਿਲਕੁਲ ਸਾਫ਼ ਮੁੱਕਰ ਗਿਆ, ਉਹ ਬਾਰੇ ਨਾ ਆਉਣ ਦੇਵੇ। ਤੇ ਉਸ ਤੋਂ ਬਾਅਦ ਸਾਨੂੰ ਕਹਿੰਦਾ ਜੀ ਮੈਂ ਓਂਕਾਰ ਨਗਰ ਦਾ। ਅਸੀਂ ਰਾਤ ਗੱਡੀ 'ਚ ਉਹਨੂੰ ਪਾ ਕੇ ਓਂਕਾਰ ਨਗਰ ਲੈ ਗਏ। ਉੱਥੇ ਰਿਹਾ ਤਾਂ ਉੱਥੇ ਕੋਈ ਦੱਸਿਆ ਹੀ ਨਹੀਂ ਵੀ ਮੇਰਾ ਘਰ ਕਿੱਥੇ ਆ। ਅਸੀਂ ਉਹਨੂੰ ਫੇਰ ਮੁੜ ਕੇ ਲਿਆ, ਫੇਰ ਦਬਕਿਆ ਉਹਨੂੰ। ਫਿਰ ਦਬਕਣ ਤੋਂ ਬਾਅਦ ਫੇਰ ਉਹਨੂੰ ਪੁੱਛਿਆ ਤਾਂ ਦੋ ਮੁੰਡੇ ਨਿਹੰਗ ਆ ਗਏ। ਕਹਿੰਦੇ ਨਿਹੰਗ ਸਾਹਿਬ ਆਏ ਤਾਂ ਉਹ ਕਹਿੰਦੇ ਵੀ ਅਸੀਂ ਇਹਨੂੰ ਪੁੱਛਦੇ ਵੀ ਤੁਹਾਨੂੰ ਤਾਂ ਇਹਨੇ ਦੱਸਦਾ ਨਹੀਂ। ਜਦ ਉਹਨਾਂ ਨੇ ਉਹਨੂੰ ਪੁੱਛਿਆ ਨਾ ਤਾਂ ਫਿਰ ਕਹਿੰਦਾ ਮੈਂ ਚਾਚੋਕੀ ਦਾ ਰਹਿਣ ਵਾਲਾ ਆ ਤੇ ਚਾਚੋਕੀ ਜਿਹੜਾ ਨੰਗਲ ਕਲੋਨੀ ਆ, ਮੈਂ ਉੱਥੇ ਨੰਗਲ ਰੋਡ ਤੇ ਉਸ ਰੋਡ ਤੇ ਮੈਂ ਰਹਿਣਾ। ਤੇ ਫਿਰ ਜਦ ਅਸੀਂ ਉੱਥੇ ਲੈ ਕੇ ਗਏ ਤੇ ਉਹ ਫਿਰ ਉਹਦੇ ਮਾਂ ਬਾਪ, ਮਾਂ ਕਹਿੰਦੀ ਵੀ ਮੁੰਡਾ ਸਾਡਾ ਹੀ ਆ, ਪਿਓ ਕਹਿੰਦਾ ਮੇਰਾ ਮੁੰਡਾ ਹੈ ਨਹੀਂ। ਤੇ ਜਿਨ੍ਹਾਂ ਦੇ ਉਹ ਮਾਲਕਾਂ ਦੇ ਰਹਿ ਰਹੇ ਸੀ, ਉਹ ਕਹਿੰਦੇ ਤੁਸੀਂ ਜਿੱਦਾਂ ਕਹੋ ਅਸੀਂ ਉਹਨਾਂ ਨੂੰ ਉੱਦਾਂ ਹੀ ਕਰਾ ਦੇਵਾਂਗੇ, ਵੀ ਜੇਕਰ ਤੁਸੀਂ ਕਹਿੰਦੇ ਤਾਂ ਅਸੀਂ ਇਹਨੂੰ ਥਾਣੇ ਕਰਾ ਦਿੰਦੇ ਹਾਂ। ਅਸੀਂ ਕਿਹਾ ਇਹ ਹੈਗਾ ਬੱਚਾ ਨਾਲ ਦਾ ਭੱਜ ਗਿਆ, ਨਾਲ ਦੇ ਦਾ ਨਾਮ ਨਹੀਂ ਦੱਸ ਰਿਹਾ। ਅਸੀਂ ਕਿਹਾ ਵੀ ਨਾਲ ਦੇ ਨਾਮ ਨਹੀਂ ਦੱਸ ਰਿਹਾ। ਅਸੀਂ ਤਾਂ ਇੰਨੀ ਗੱਲ ਕਹਿ ਕੇ ਤੇ ਇਹਨੂੰ ਰਾਤੀ ਉਹਦੇ ਘਰ ਛੱਡ ਆਂਦੇ। ਜਦੋਂ ਸਵੇਰੇ ਆ ਕੇ ਦੇਖਿਆ ਤੇ ਉਹ ਨਾਲ ਗੁਆਂਢੀਆਂ ਦਾ ਹੀ ਫੋਨ ਚੋਰੀ ਕੀਤਾ ਹੋਇਆ ਸੀਗਾ। ਉਹਨਾਂ ਦੀ ਤਾਕੀ 'ਚੋਂ ਹੱਥ ਪਾ ਕੇ ਉਹ ਤਾਰ ਨਾਲ ਖਿੱਚ ਲਿਆ ਉਹਨਾਂ ਦਾ ਫੋਨ। ਤੇ ਖਿੱਚੇ ਬੰਦਾ ਸਵੇਰੇ 5 ਵਜੇ ਉਹ ਰੌਲਾ ਪੈ ਗਿਆ, ਕਹਿੰਦਾ ਸਾਡਾ ਫੋਨ ਹੈ ਨਹੀਂ। ਜਦੋਂ ਫਿਰ ਚੌਂਕੀਦਾਰ ਨੂੰ ਉਹਨਾਂ ਨੇ ਕਿਹਾ ਵੀ ਇੱਦਾਂ ਕਰਕੇ ਮੇਰਾ ਫੋਨ ਹੈ ਨਹੀਂ, ਤੇ ਚੌਂਕੀਦਾਰ ਨੇ ਫੋਨ ਕੀਤਾ ਤੇ ਸਾਡੇ ਉਹਨਾਂ ਨੇ ਉੱਥੇ ਜਿੱਥੇ ਕਾਊਂਟਰ 'ਚ ਲੁਕਿਆ ਸੀ ਉੱਥੇ ਫੋਨ ਲੁਕਾਇਆ ਸੀ। ਫੋਨ ਦਾ ਸਾਨੂੰ ਸਵੇਰੇ ਪਤਾ ਲੱਗਾ।
ਤੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਕੋਈ?
ਨਹੀਂ, ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ। ਉਹ ਮਾਲਕ ਕਹਿ ਰਹੇ ਸੀ ਵੀ ਅਸੀਂ ਇਹਨਾਂ ਨੂੰ ਵੀ ਇਤਲਾਹ ਦੇ ਦਿੰਦੇ ਪੁਲਿਸ ਨੂੰ।
ਜਿਹੜਾ ਬੱਚਾ ਤੁਸੀਂ ਉਹਦੇ ਛੱਡਤਾ?
ਅਸੀਂ ਬੱਚਾ ਉੱਥੇ ਛੱਡ ਦਿੱਤਾ, ਬੱਚਾ ਸਮਝ ਕੇ ਛੱਡਤਾ।
ਬਸ ਆਹ ਗੱਲ ਹੋਈ ਹੈ ਜੀ।
ਕੋਈ ਜਾਨ ਨੁਕਸਾਨ ਹੋਇਆ ਕੋਈ?
ਨੁਕਸਾਨ ਨਹੀਂ ਹੋਇਆ। ਉਹਨੇ ਸਮਾਨ ਲੈ ਜਾਣਾ ਸੀ, ਇਕੱਠਾ ਕੀਤਾ ਸੀ, ਪੈਸੇ ਕੱਢ ਕੇ ਬਾਹਰ ਰੱਖੇ ਹੋਏ ਸੀ, ਭੱਠੀਆਂ ਦੇ ਬਰਨਲ ਬਾਹਰ ਕੱਢ ਕੇ ਰੱਖੇ ਸੀ। ਇੱਕ ਫੋਨ ਚੋਰੀ ਕਰਕੇ ਉਹ ਵੀ ਲੁਕੋ ਕੇ ਰੱਖਿਆ ਸੀ। ਜਦ ਮੌਕੇ ਤੇ ਫੜ ਹੋ ਗਿਆ ਤੇ ਉਹਨੇ ਫਿਰ ਫੋਨ ਵੀ ਨਹੀਂ ਚੱਕਿਆ ਤੇ ਐਦੀ ਵੀ ਸੀ ਉਹ ਫੜ ਕੇ ਲੈ ਗਏ ਉਹਨੂੰ।
ਠੀਕ ਹੈ ਜੀ।
ਹਾਂ, ਮਾਲ ਸਾਡਾ।